ਮੰਮੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਦਰਦ ਤੇ ਕਾਫੀ ਹੁੰਦੀ ਹੋਣੀ ਆ।
ਬੜੀ ਜ਼ਿਆਦਾ, ਇਹਦਾ ਹੀ ਬੇੜਾ ਗਰਕ ਗਿਆ ਸੀ।
ਸਾਰਾ ਸ਼ੰਮੀ ਦਾ ਸਿਆਪਾ ਆਇਆ ਜੇ। ਮੈਨੂੰ ਤੇ ਲੱਗਦਾ ਪੌੜੀਆਂ 'ਚ ਪਾਣੀ ਉਹਨੇ ਹੀ ਪਾਇਆ ਸੀ, ਜਿਹੜਾ ਤੁਹਾਡਾ ਪੈਰ ਤਿਲਕ ਗਿਆ ਵਾ।
ਪਾਣੀ ਨਹੀਂ ਸੀ ਹੈਗਾ, ਤੇਲ ਰੁੜਿਆ ਹੋਇਆ ਸੀ। ਆਏ ਓਏ।
ਤੇਲ ਪੌੜੀਆਂ 'ਚ ਆ ਗਿਆ?
ਆਹੋ।
ਹਾਏ ਹਾਏ, ਇਹ ਨਾ ਤੁਹਾਡੇ ਤੋਂ ਬੜੀ ਕਰਦੀ ਜੇ ਨਫ਼ਰਤ।
ਇਹ ਵੇਖਣ ਨੂੰ ਕਿਰਲੀ ਜੀ, ਮੀਣੀ ਜੀ ਹੈਗੀ ਉਹ।
ਧਿਆਨ ਨਾਲ, ਸੀਮਾ।
ਮੈਨੂੰ ਅੰਦਰ ਹੀ ਲੰਮੇ ਪਾ ਦੇ।
ਆ ਮੰਮੀ ਨੂੰ ਫੜ ਇਧਰੋਂ।
ਕਰਾ ਲੈਂਦੇ ਜੇ ਪੱਟੀ।
ਆਹੋ।
ਸਿਆਪਾ ਪਾ ਦਿੱਤਾ ਏ। ਇਹਨੂੰ ਤੇ ਖਲੋ ਜਾ, ਮੈਂ ਇਹਨੂੰ ਦਿੰਨੀ ਨਾ ਸੇਕ ਚੰਗੀ ਤਰ੍ਹਾਂ। ਇਹਦਾ ਦੂਜਾ ਪੈਰ ਮੈਂ ਤੋੜਨਾ ਜੇ ਹੁਣ।
ਫੜ ਇਹਨੂੰ ਤੋੜ।
ਦੇ ਜਰਾ ਇਹਨੂੰ ਤਨੇਸਰੀ ਜਰਾ।
ਉਹ ਨਾ ਦੂਜਾ ਪੈਰ ਇਹਦਾ ਮੈਂ ਤੋੜਨਾ। ਸਰਫ ਰੋੜਿਆ ਕਿ ਤੇਲ ਰੋੜਿਆ ਈ?
ਤੇਲ ਰੁੜਿਆ ਸੀ ਉਹ।
ਤੇ ਮੈਂ ਸੋਚਣ ਡਿਆ ਪਾਣੀ ਰੁੜਿਆ ਵਾ।
ਮੇਰੀ ਗੱਲ ਸੁਣੋ, ਮੈਨੂੰ ਉੱਥੇ ਲੰਮੇ ਪਾ ਕੇ ਨਾ, ਕੀ ਨਾ ਕਹਿੰਦੇ, ਇਹਨੂੰ ਫੰਡੋ ਜਰਾ ਕੁ। ਇਹਨੂੰ ਪੁੱਛੋ ਵੀ ਤੇਲ ਪੌੜੀਆਂ 'ਚ ਰੁੜਿਆ ਤੇ ਰੁੜਿਆ ਕਿਸ ਤਰ੍ਹਾਂ? ਇਹਨੇ ਜਾਣ ਬੁੱਝ ਕੇ ਰੋੜਿਆ।
ਪਤਾ ਨਹੀਂ ਕਿਹੜਾ ਉੱਥੇ ਕੋਠੇ ਤੇ ਜਾ ਕੇ ਤੇ ਤੇਲ ਦੀਆਂ ਮਾਲਸ਼ਾਂ ਕਰਦੀ ਫਿਰਦੀ ਆ।
ਤੇ ਮੰਮੀ, ਆਏ ਤੇ ਰਾਣੇ ਨੂੰ ਪਤਾ ਹੀ ਨਹੀਂ ਆ ਤੁਹਾਡੇ ਪੈਰ ਤੇ ਸੱਟ ਲੱਗੀ ਆ।
ਬੱਤੀ ਜਗਾ। ਹਾਏ, ਪਾ ਦੇ ਲੰਮੇ ਮੈਨੂੰ।
ਸੀਮਾ, ਕੱਪੜੇ ਤੇ ਚੁੱਕ ਲਿਆ ਕਰ ਯਾਰ।
ਸੀਮਾ ਹੀ ਸਾਰਾ ਕਰਦੇ ਰਵੇ, ਉਹ ਨਾ ਕੋਈ ਕੰਮ ਕਰੇ।
ਸੀਮਾ ਹੀ ਸਵੇਰ ਦੀ ਲੱਗੀ ਆ। ਨੀ ਸ਼ੰਮੀਏ।
ਮੇਰੀ ਗੱਲ ਸੁਣ, ਇਹ ਸਾਰੇ ਇੱਧਰ ਦੇ ਸੂਟ ਪਾਉਂਦੇ ਆ, ਜਿਹੜੇ ਤੇਰੇ ਪੁਰਾਣੇ ਸੂਟ ਆ, ਜਦੋਂ ਨਵੀਂ ਨਵੀਂ ਵਿਆਹੀ ਸੀ, ਸਾਰੇ ਸੂਟ ਇਹਨੂੰ ਉਹ ਕੱਢ ਕੇ ਦੇ। ਇਹਦੇ ਜੁੰਡਿਆਂ ਨੂੰ ਅੱਗ ਲਾ।
ਬਹਿ ਜਾਓ, ਪਾਣੀ ਪੀਣਾ ਜੇ ਲਿਆਵਾਂ ਕਿ ਜੂਸ ਪਿਆਇਆ ਜੇ ਮੰਮੀ ਨੂੰ?
ਪਾਣੀ ਨਾ ਲਿਆ, ਤੂੰ ਇਸ ਤਰ੍ਹਾਂ ਕਰ, ਦੁੱਧ ਦੇ ਕੋਸਾ ਕਰਕੇ।
ਜੂਸ ਪਿਆ ਕੇ ਲਿਆਂਦਾ, ਮੈਂ ਤੈਨੂੰ ਕਿਹਾ ਸੀ।
ਮੈਂ ਜੂਸ ਨਹੀਂ ਪਿਆਇਆ, ਤੂੰ ਕੋਸਾ ਕਰਕੇ ਦੁੱਧ ਦੇ, ਹਲਦੀ ਪਾ ਕੇ ਦੇਈਂ।
ਉਹਨੂੰ ਕਹਿ ਕਿ ਆ ਕੇ ਮੇਰੇ ਲੱਤਾਂ ਘੁੱਟ, ਪਹਿਲਾਂ ਹੈ ਕਿੱਥੇ ਆ? ਉਹਨੂੰ ਪੁੱਛ ਤੇਰੀ ਹਿੰਮਤ ਕਿਸ ਤਰ੍ਹਾਂ ਪਈ। ਜਾ ਜਾ।
ਸੁੱਤੀ ਆ ਰਾਣੀ ਮਹਾਰਾਣੀ ਬਣ ਕੇ।
ਸ਼ੰਮੀ!
ਠਾ ਉਹਨੂੰ।
ਨੀ ਸ਼ੰਮੀ, ਬਾਹਰ ਆ ਛੇਤੀ ਆ।
ਆਈ ਦੀਦੀ।
ਆਈ ਦੀਦੀ, ਆਵਾਜ਼ ਵੇਖੋ ਹੁਣ, ਆਵਾਜ਼ ਨਹੀਂ ਨਿਕਲਦੀ। ਆ ਲੈਣ ਦੇ ਇਹਨੂੰ ਇੱਧਰ ਨੂੰ।
ਕੱਢ ਆਵਾਜ਼ ਇਹਦੀ।
ਤੇ ਲਾਓ ਕੋ, ਪਾਓ ਲੰਮੇ ਜਰਾ, ਪਾਓ ਲੰਮੇ।
ਉਹ ਤੇ ਮੈਂ ਰਾਣੇ ਨੂੰ ਵੀ ਬੁਲਾ ਕੇ ਲਿਆਵਾਂ, ਰਾਣਾ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਵਾ।
ਫੋਨ ਕਰ ਉਹਨੂੰ, ਕਹਿ ਤੈਨੂੰ ਬਾਹਰ ਦੀ ਹਵਾ ਲੱਗੀ ਜਾਣ ਡਈ ਆ, ਪਹਿਲਾਂ ਘਰ ਜਿਹੜਾ ਸਿਆਪਾ ਪਾਇਆ ਉਹ ਤੇ ਭੁਗਤ ਲਾ। ਕਰ ਉਹਨੂੰ ਫੋਨ।
ਉਸੇ ਨੂੰ ਕਰਨ ਲੱਗਾ ਵਾਂ।
ਆਹੋ, ਕਿ ਤੇਰੀ ਮਾਂ ਨੂੰ ਸੱਟ ਲਾਤੀ ਉਹਨੇ ਜਾਣ ਬੁੱਝ ਕੇ।
ਉਹ ਕਿੱਥੇ ਰਹਿਣਾ ਭਰਾਵਾ ਤੂੰ, ਕਿਹੜੀ ਦੁਨੀਆ 'ਚ ਰਹਿਣਾ ਵਾ? ਹੈਂ, ਤੈਨੂੰ ਕੋਈ ਫਿਕਰ ਹੀ ਨਹੀਂਗਾ ਘਰ ਦਾ। ਆ ਕਦੋਂ ਦਾ ਨਿਕਲ ਕੇ ਗਿਆ ਵਾ ਤੂੰ?
ਪਰੇ ਹੋ।
ਮੰਮੀ ਨੂੰ ਸੱਟ ਲੱਗ ਗਈ ਪੈਰ ਤੇ।
ਆ ਫੜੋ ਦੁੱਧ, ਕੋਸਾ ਹੀ ਆ। ਇਹ ਠਹਿਰ ਕੇ ਪੀਓ, 2 ਮਿੰਟ ਰੁਕ ਜਾ, ਮੈਂ ਹਲਦੀ ਪਾਈ।
ਆਹੋ, ਆ ਹੁਣੇ ਘਰ, ਤੈਨੂੰ ਮੈਂ ਸਾਰੀ ਗੱਲ ਦੱਸਦਾ। ਤੇ ਨਾਲੇ ਜਿਹੜਾ ਤੈਨੂੰ ਕੰਮ ਕੱਲ ਕਿਹਾ ਸੀ, ਉਹ ਕੀਤਾ ਨਹੀਂ ਮੇਰਾ? ਯਾਰ, ਤੈਨੂੰ ਵੀ ਨਾ ਰਹਿ ਰਹਿ ਕੇ ਚੇਤੇ ਆਉਂਦੇ ਆ।
ਹੁਣ ਕਹਿ ਘਰ ਆ, ਪਹਿਲਾਂ ਘਰ ਆ।
ਘਰ ਆ ਪਹਿਲਾਂ। ਆਉਣ ਲੱਗਾ ਮੰਮੀ।
ਪਹਿਲਾਂ ਉਹਨੂੰ ਵੇਖ।
ਆ ਤੁਸੀਂ ਦੁੱਧ ਪੀਓ, ਮੈਂ ਉਧਰ ਜਰਾ ਹੋ ਕੇ ਆਉਣੀ ਉਹਦੇ ਵੱਲ। ਪਹਿਲਾਂ ਮੈਂ ਤੁਹਾਨੂੰ ਦੁੱਧ ਦੇ ਹੀ ਦੇਵਾਂ।
ਹਾਏ ਰੱਬਾ, ਬੜਾ ਥੱਕ ਗਈ ਹਾਂ ਕੰਮ ਕਰਕੇ।
ਸ਼ੰਮੀ!
ਆ ਗਈ ਦੀਦੀ, ਕੀ ਹੋ ਗਿਆ?
ਕੀ ਹੋ ਗਿਆ ਤੈਨੂੰ? ਤੈਨੂੰ ਅਜੇ ਤੱਕ ਸੁਣਨ ਨਹੀਂ ਡਈ?
ਦੀਦੀ, ਕੀ
ਹੈਂ? ਤੈਨੂੰ ਕਿੰਨੀਆਂ ਆਵਾਜ਼ਾਂ ਮਾਰਨੀਆਂ, ਇੱਧਰ ਆ।
ਕੀ ਹੋਇਆ, ਕੀ ਆ?
ਇੱਥੇ, ਇੱਥੇ ਬਹਿ, ਇੱਥੇ ਬਹਿ। ਉਹ ਤੇ ਤੈਨੂੰ ਦੱਸ, ਪੌੜੀਆਂ 'ਚ ਤੇਲ ਕੀ ਕਰਨ ਨੂੰ ਖੜਿਆ ਈ? ਹੈਂ? ਉਹ ਮੰਮੀ ਡਿੱਗ ਪਈ। ਦੱਸ ਮੈਨੂੰ।
ਦੀਦੀ, ਮੈਂ ਕੋਈ ਤੇਲ ਨਹੀਂ ਖੜਿਆ। ਮੈਨੂੰ ਤਾਂ ਪਤਾ ਵਾ ਨਹੀਂ ਕਿਹੜੇ ਤੇਲ ਦੀ ਗੱਲ ਕਰ
ਸਵੇਰੇ ਗਈ ਹੈ ਨਾ, ਸਵੇਰੇ ਗਈ ਹੈ ਨਾ ਕੱਪੜੇ ਪਾਉਣ?
ਨਹੀਂ।
ਹਾਂ?
ਕੱਪੜੇ ਪਾਉਣ ਤੇ ਮੈਂ ਗਈ ਆ ਤੇ ਮੈਂ ਪੋਚੇ ਵੀ ਲਾਏ, ਪਰ ਮੈਂ ਤੇਲ ਨੂੰ ਤੇ ਹੱਥ ਤੱਕ ਨਹੀਂ ਲਾਇਆ ਦੀਦੀ।
ਮੈਂ ਜਾਣਨੀ ਆ, ਤੂੰ ਕੱਲ ਦੇ ਬਦਲੇ ਲੈਣੀ ਹੈ ਨਾ, ਜਿਹੜੀਆਂ ਤੈਨੂੰ ਵੱਜੀਆਂ ਵਾ, ਤੇ ਅੱਜ ਤੂੰ ਮਾਂ ਨੂੰ ਸੱਟ ਲਾ ਦਿੱਤੀ ਮੇਰੀ, ਹੈਂ?
ਦੀਦੀ, ਮੈਂ ਕੋਈ ਤੇਲ ਨਹੀਂ ਫੜਿਆ ਵੀ।
ਕੋਈ ਤੇਲ ਨਹੀਂ ਫੜਿਆ?
ਮੇਰੀ ਗੱਲ ਕਿਉਂ ਨਹੀਂ ਸੁਣਦੇ ਤੁਸੀਂ?
ਤੂੰ ਮੇਰੀ ਗੱਲ ਸੁਣ ਲੈ, ਇੱਥੇ ਕੰਮ ਕਰਨਾ ਤੇ ਚੱਜ ਨਾਲ ਅੱਖਾਂ ਖੋਲ ਕੇ ਕਰਨਾ ਈ। ਤੇ ਜੇ ਹੁਣ ਅੱਗੇ ਤੋਂ ਕਿਸੇ ਨੂੰ ਨੁਕਸਾਨ ਹੋਇਆ ਨਾ, ਤੇ ਤੈਨੂੰ ਨਹੀਂ ਆਪਾਂ ਛੱਡਣਾ। ਕੰਮ ਕਰਦੀ ਥੋੜਾ ਤੇ ਨੁਕਸਾਨ ਜ਼ਿਆਦਾ। ਚੱਲ ਅੰਦਰ ਜਾ ਕੇ ਲੱਤਾਂ ਘੁੱਟ। ਚੱਲ, ਚੱਲ।
ਲਿਆ ਇਹਨੂੰ।
ਫੜੋ ਇਹਨੂੰ, ਫੜੋ ਇਹਨੂੰ।
ਨੀ, ਮੇਰੀ ਗੱਲ ਸੁਣ, ਆ ਕੀ ਤੂੰ ਪੌੜੀਆਂ 'ਚ ਜਾਣ ਬੁੱਝ ਕੇ ਤੇਲ ਰੋੜ੍ਹਿਆ ਸੀ?
ਮੰਮੀ ਜੀ, ਮੇਰੀ ਗੱਲ ਤਾਂ ਸੁਣੋ। ਮੰਮੀ ਜੀ।
ਜਾਣ ਬੁੱਝ ਕੇ ਤੇਲ ਹੈਂ?
ਮੇਰੀ ਗੱਲ ਤਾਂ ਸੁਣੋ।
ਮੇਰੀ ਲੱਤ ਤੋੜ
ਮੇਰੀ ਗੱਲ ਤਾਂ ਸੁਣੋ, ਮੈਂ ਕੁਝ ਨਹੀਂ ਕੀਤਾ ਮੰਮੀ ਜੀ।
ਕੀ ਤੇਰੀ ਲੱਤ?
ਮੈਂ ਕੁਝ ਨਹੀਂ ਕੀਤਾ, ਮੈਂ ਕੋਈ ਤੇਲ ਨਹੀਂ ਡੋਲਿਆ।
ਇਹਨੇ ਨਹੀਂ ਮੰਨਣਾ।
ਮੈਂ ਤਾਂ ਸਾਰੇ ਸਫਾਈ ਕੀਤੀ ਹੈ, ਮੈਂ ਕੁਝ ਨਹੀਂ ਕੀਤਾ ਮੰਮੀ ਜੀ।
ਸਫਾਈ ਤੂੰ ਤਾਂ ਇਹ ਚਾਹੁੰਦੀ ਹੈਗੀ ਕਿ ਮੇਰੀ ਸੱਸ ਦੀ ਪੱਕੀ ਸਫਾਈ ਹੋ ਜੇ, ਉਹ ਡਿੱਗੇ ਮਰ ਜਾਵੇ ਤੇ ਤੂੰ ਰਮਾਨ ਨਾਲ ਹੌਲੀ ਹੌਲੀ ਸਭ ਨੂੰ ਮਾਰ ਦੇ, ਕਿਸੇ ਨੂੰ ਦਵਾਈ ਦੇ ਘਰ 'ਚ।
ਮੇਰੀ ਗੱਲ ਸੁਣੋ, ਇਹਨੇ ਇਸ ਤਰ੍ਹਾਂ ਨਹੀਂ ਮੰਨਣਾ।
ਉਹ ਚਾਹੁੰਦੀ ਆ।
ਇਹਨੇ ਇਸ ਤਰ੍ਹਾਂ ਨਹੀਂ ਮੰਨਣਾ, ਰੁਕੋ 2 ਮਿੰਟ।
ਮੈਂ ਕੁਝ ਨਹੀਂ ਚਾਹੁੰਦੀ ਭਾਜੀ, ਪਲੀਜ਼, ਫੜ, ਕੁਝ ਨਾ ਕਹੋ।
ਫੜ, ਫੜ।
ਰੁਕ ਜਾਓ।
ਫੜ, ਆ ਲੈ ਫੜ, ਲਾ, ਲਾ ਦੇ, ਲਾ ਦੇ, ਮਾਰ ਇਹਦੇ।
ਦੱਸਣਾ ਕਿ ਨਹੀਂ ਦੱਸਣਾ? ਤੇਲ ਕਿਉਂ ਰੋੜ੍ਹਿਆ ਸੀ, ਹੈਂ?
ਭਾਜੀ, ਮੈਂ ਨਹੀਂ ਰੋੜ੍ਹਿਆ।
ਮਾਂ ਮੇਰੀ ਨੂੰ ਸੱਟ ਲਾਤੀ ਆ। ਮੇਰਾ ਤੇ ਦਿਲ ਕਰਦਾ ਇਹੋ ਗਲ ਵਿੱਚ ਦੇ ਕੇ ਨਾ ਫਾਹਾ ਦੇ ਦਾਂ ਇਹਨੂੰ।
ਇੱਥੇ ਬਹਿ ਆ, ਘੁੱਟ ਲੱਤਾਂ। ਬਹਿ, ਰੋਣ ਤੋਂ ਰੋਣਾ ਧੋਣਾ ਬੰਦ ਕਰ ਦੇ, ਕੁਛ ਨਹੀਂ ਹੋਇਆ ਤੈਨੂੰ। ਦੋ ਹੀ ਵੱਜੀਆਂ ਵਾ। ਅਜੇ ਤੇ ਕੁਛ ਵੱਜੀਆਂ ਨਹੀਂ, ਆ ਲੈਣ ਦੇ ਰਾਣੇ ਨੂੰ। ਬਹਿ ਤੇ ਘੁੱਟ ਲੱਤਾਂ। ਘੁੱਟ ਲੱਤਾਂ ਤੂੰ। ਰੋ ਧੋ ਕੇ ਵਿਖਾ ਦਿੰਦੀ ਸਾਨੂੰ।
ਬਹਿ ਜਾ ਹੁਣ, ਬਹਿ ਜਾ।
ਰੀੜ੍ਹ ਦੀ ਹੱਡੀ ਤੋੜ ਇਹਦੀ।
ਹੱਡੀ ਤੇ ਤੁਹਾਡੀ ਤੋੜ ਦਿੱਤੀ ਫੜ ਕੇ ਪੈਰ ਦੀ। ਸਾਡੇ ਕੋਲ ਕੋਈ ਸਰਿਆ ਨਹੀਂ।
ਕਰਦੀ ਕੀ ਆ? ਕਰਦੀ ਕੀ ਤੂੰ?
ਆ ਤੁਹਾਡੇ ਕੋਲ ਕੋਈ ਸਰਿਆ ਨਹੀਂ, ਹੱਡੀ ਪਹਿਲਾਂ ਤੋੜਦੇ ਨਾ, ਤੇ ਇਹ ਨੌਬਤ ਨਾ ਆਉਂਦੀ।
ਡਰਾਮੇ ਨਾ ਕਰ।
ਨੱਪ ਦੇਣਾ ਤੇਰਾ। ਬਾਹਾਂ ਕੀ ਹੋਇਆ? ਤੂੰ ਕੀ ਹੈ, ਤੇਰੀਆਂ ਬਾਹਾਂ ਤੋੜ ਦੇਣੀਆਂ ਤੇਰੀਆਂ। ਬਾਹਾਂ ਤੋੜ ਦੇਣੀਆਂ ਤੇਰੀਆਂ।
ਨਾ ਕਰੋ ਮੰਮੀ ਜੀ, ਪਲੀਜ਼।
ਲੱਤਾਂ ਘੁੱਟ
ਮੈਂ ਕੀ ਕੀਤਾ? ਮੈਂ ਕੁਝ ਨਹੀਂ ਕੀਤਾ। ਮੈਂ ਨਹੀਂ ਕੀਤਾ, ਮੈਂ ਕਿੱਦਾਂ ਯਕੀਨ ਦਿਵਾਵਾਂ ਤੁਹਾਨੂੰ?
ਲੱਤਾਂ ਘੁੱਟ, ਲੱਤਾਂ ਘੁੱਟ।
ਗੱਲਾਂ 'ਚ ਹੀ ਸਾਰੀ ਜਾਂਦੀ ਆ। ਘੁੱਟ ਲੱਤਾਂ।
ਤੈਨੂੰ ਮੈਂ ਕਿਹਾ ਸੀ ਨਾ ਪੁਰਾਣੇ ਸੂਟ ਦੇ, ਆ ਨਵੇਂ ਨਵੇਂ ਸੂਟ ਸਾਡੇ ਪਾਈ ਜਾਂਦੀ ਆ।
ਪਾ ਕੇ ਤੇ ਬਹਿ ਗਈ ਅੱਜ, ਇਹਨੇ ਮੈਂ ਕੱਢ ਕੇ ਰੱਖਿਆ ਸੂਟ ਪੁਰਾਣਾ।
ਨਵਾਂ ਸੂਟ ਤਾਂ ਦਿੱਤਾ ਨਾ, ਕੋਈ ਗਵਾਂਢਣ ਹੀ ਆ ਜਾਂਦੀ ਆ। ਫਿਰ ਉਹਨੇ ਕਹਿਣਾ ਨਾਲ ਹੀ ਨੂੰ ਪੁਰਾਣੇ ਸੂਟ ਪਹਿਲਾਂ ਹੀ ਪਵਾਤੇ ਆ।
ਉਹ ਆ ਗਿਆ ਰਾਣਾ ਵੀ। ਆ ਜਰਾ ਵੇਖ ਕਰਤੂਤ ਵੇਖ ਇਹਦੀ।
ਮੰਮੀ!
ਵੇਖ ਆ ਵੇਖ।
ਆ ਕੀ ਹੁੰਦਾ ਵਾ?
ਆ ਵੇਖ ਕੀ ਕੀਤਾ, ਸੱਟ ਲਵਾਤੀ ਇਹਨੇ।
ਮੇਰੀ ਗੱਲ ਸੁਣੋ।
ਖਲੋਤਾ ਵੇਖੀ ਜਾਣਾ ਸੇਕ ਦੇ।
ਦੋ ਲਾ ਇਹਦੇ।
ਦਿਮਾਗ ਸਹੀ ਆ ਕਿ ਨਹੀਂ?
ਮੈਂ ਨਹੀਂ ਕੀਤਾ ਰਣਜੀਤ ਕੁਝ ਵੀ। ਮੈਨੂੰ ਨਹੀਂ ਪਤਾ ਕਿੱਦਾਂ ਹੋਇਆ, ਕਿੱਦਾਂ ਨਹੀਂ। ਮੈਂ ਤੇ ਉੱਥੇ ਸੁੱਤੀ ਪਈ ਸਫਾਈਆਂ ਕਰਕੇ, ਮੈਂ ਕੁਝ ਨਹੀਂ ਕੀਤਾ।
ਅੰਨ੍ਹੀ ਹੋਈ, ਤੈਨੂੰ ਦਿਖਦਾ ਨਹੀਂ ਤੈਨੂੰ ਕਿਹਾ ਹੈ?
ਇਹ ਹਜੇ ਤੱਕ ਨਹੀਂ ਮੰਨਣ ਦੀ। ਮੈਨੂੰ ਲੱਗਦਾ ਮੈਂ ਕਿਤੇ ਗਲ 'ਚ ਦੇਣੀ ਪੈਣੀ ਮੈਨੂੰ।
ਮੰਨ ਜਾ, ਮੈਂ ਕਹਿੰਦੀ ਮੰਨ ਜਾ, ਚੰਗੀ ਰਹੇਂਗੀ, ਨਹੀਂ ਤਾਂ ਹੱਥ ਹੌਲਾ ਕਰ ਦੇਣੀ ਉਹਨੇ।
ਰੁਕ ਜਾ ਇੱਕ ਮਿੰਟ।
ਸੁਣ ਗੱਲ।
ਯਕੀਨ ਕਿਉਂ ਨਹੀਂ ਕਰਦੇ?
ਰੁਕ ਜਾ।
ਫੜ, ਫੜ, ਦੇ, ਦੇ, ਫੜ, ਫੜ, ਫੜ।
ਮਰ ਜਾਣੀ ਜੇ, ਮਰ ਜਾਣੀ ਜੇ। ਕਰਵਾ ਲਓ ਥੋੜਾ ਜਿਹਾ ਕੰਮ, ਮਰ ਜਾਣੀ ਜੇ।
ਆਈ ਸੁਰਤ ਟਿਕਾਣੇ?
ਮੇਰੀ ਸੁਣ ਲੈ ਗੱਲ, ਇਹ ਤੇ ਤੇਰੇ ਨਾਲ ਕੁਛ ਨਹੀਂ ਕਰਨ ਦਾ ਲਈ। ਮੈਂ ਤੇਰਾ ਗਲ ਵੱਢ ਦੇਣਾ ਗਲ। ਉਹ ਪਖੰਡ ਜਿਹੇ ਕਰ, ਇੱਧਰ ਮੂੰਹ ਤਾਂ ਕਰ। ਇੱਧਰ ਮੂੰਹ ਤਾਂ, ਪਖੰਡ ਜਿਹੜਾ ਕਰੇ।
ਮਾਰ ਇਹਦੀਆਂ ਬਾਚੀਆਂ ਦੇ ਇੱਕ। ਪਹਿਲਾਂ ਰੋਣਾ ਚੁੱਪ ਕਰ, ਰੋਣਾ।
ਚੁੱਪ ਕਰ, ਚੁੱਪ। ਇੱਕ ਤਾਂ ਗਲਤੀਆਂ ਕਰਦੀ ਆ, ਉੱਤੋਂ ਪਖੰਡ ਕਰਦੀ ਆ। ਆਹ ਕੀ ਬਣਾ ਕੇ ਰੱਖਦਾ ਯਾਰ? ਦੱਸ ਹੁਣ। ਇਹ ਮੰਮੀ ਮੈਨੂੰ ਲੱਗਦਾ ਜਾਣ ਕੇ ਕਰਦੀ ਆ ਤੇ ਸਾਰੇ ਪਰਿਵਾਰ ਦੀਆਂ ਲੱਤਾਂ ਬਾਹਾਂ ਟੁੱਟ ਜਾਣ।
ਤਾਂ ਹੈਂ? ਤੈਨੂੰ ਕਹਿੰਦੀ ਨੱਥ ਪਾ ਇਹਦੇ ਤੇ ਹੁਣੇ, ਹੁਣੇ ਪਾ ਨੱਥ। ਇਹਨੇ ਤੇ ਇੱਕ ਇੱਕ ਜਾਣੇ ਦੀ ਲੱਤ ਬਾਂਹ ਤੋੜ ਕੇ ਮੰਜੇ ਤੇ ਪਾ ਦੇਣਾ ਈ।
ਨੱਥ ਤਾਂ ਮੈਂ ਇਹੋ ਜਿਹੀ ਪਾਊਂਗਾ ਤੇਰੇ ਨਾ, ਤੂੰ ਯਾਦ ਕੀ ਕਰੇਂਗੀ? ਸੁਧਰ ਜਾ ਤੇ ਸਾਡੇ ਕਹਿਣੇ 'ਚ ਚੱਲ, ਤੈਨੂੰ ਦੱਸਣ ਦਿਆਂ ਮੈਂ। ਰਾਣੇ ਨੇ ਤੇਰੀ ਮੈਂ ਧੌਣ ਵੱਢ ਦੇਣੀ ਹੂੰ, ਤੂੰ ਜਾਣਦੀ ਨਹੀਂ ਸਾਨੂੰ।
ਅਸੀਂ ਕੌਣ ਹੁੰਦੇ ਆ?
ਅਸੀਂ ਕਿੱਥੋਂ ਤੱਕ ਜਾ ਸਕਦੇ, ਤੈਨੂੰ ਕੁਝ ਨਹੀਂ ਪਤਾ ਇਹ ਗੱਲ ਦਾ।
ਆ ਡਰਾਮੇ ਕਰਨੇ ਬੰਦ ਕਰ ਦੇ, ਬੰਦ ਕਰ ਦੇ ਡਰਾਮੇ ਕਰਨੇ।
ਆ ਡਰਾਮੇ ਜਿਹੜੇ ਕਰਨੇ ਆ ਨਾ, ਇਹ ਸਾਡਾ ਨਿੱਤ ਦਾ ਕੰਮ ਆ।
ਚੱਲ, ਕੁਝ ਨਹੀਂ ਐ, ਲੱਤਾਂ ਘੁੱਟ।
ਚੱਲ।
ਆ ਜਾਓ ਉੱਧਰ।
ਰਾਣੇ, ਤੇਰੇ ਨਾਲ ਇੱਕ ਗੱਲ ਕਰਨੀ ਆ, ਗੱਲ ਸੁਣ।
ਚੱਲ, ਚੱਲ, ਚੰਗੀ ਤਰ੍ਹਾਂ ਘੁੱਟ। ਨੂਰ, ਬਸ।
ਮੈਂ ਨਾ ਤੇਰੇ ਨਾਲ ਇਹ ਗੱਲ ਕਰਨੀ ਸੀ, ਆਪਣੇ ਸਾਲੇ ਨੂੰ ਕਰ ਫੋਨ।
ਅੱਛਾ।
ਇਹਦੇ ਕੋਲ ਜਾਂ ਕਰਾ, ਉਹਦੇ ਕੋਲ ਮੰਗਾ ਡਾਲਰ। ਤੇ ਨਾਲੇ ਦੂਸਰੀ ਗੱਲ, ਤੂੰ ਉਹਨੂੰ ਕਿਹਾ ਨਹੀਂ ਵੀ ਮੈਨੂੰ ਗੱਡੀ ਚਾਹੀਦੀ ਹੈ?
ਹੈਂ, ਕੱਲ੍ਹ ਦਾ ਤੈਨੂੰ ਮੰਮੀ ਨੇ ਕਿਹਾ ਵਾ ਵੀ ਇਹਦੇ ਕੰਨ 'ਚ ਵਾਲਾ ਕੱਢ ਦੇ, ਵੀ ਸਾਡੀ ਗੱਡੀ ਵੇਖ ਗਈ ਆ, ਤੂੰ ਗੱਡੀ ਲੈ ਕੇ ਆਉਣੀ ਆ।
ਮੇਰਾ ਤਾਂ ਭਾਜੀ, ਇਹਨੂੰ ਕਹਿ ਕੇ ਤੋਰੀਏ ਵਾਪਸ, ਆਪੇ ਲੈ ਕੇ ਆਊਗੀ ਤੇ ਫਿਰ ਲਿਆਵਾਂਗੇ ਇਹਨੂੰ।
ਸਹੀ ਗੱਲ ਆ।
ਇੱਦਾਂ ਕਰੀਏ ਇਹਨੂੰ।
ਇਹਨੂੰ ਅੱਜ ਹੀ ਤੋਰੀਏ, ਠੀਕ ਆ ਨਾ?
ਹਾਂ।
ਮੰਮੀ ਨਾਲ ਸਲਾਹ ਕਰਕੇ ਨਾ, ਤੇ ਮੰਮੀ ਨੇ ਤੈਨੂੰ ਕਿਹਾ ਵੀ ਸੀ ਗੱਡੀ ਵੱਲੋਂ, ਤੂੰ ਮੇਰੇ ਹਿਸਾਬ ਨਾਲ ਗੱਲ ਨਹੀਂ ਕੀਤੀ।
ਮੈਂ ਗੱਲ ਕੀਤੀ ਨਹੀਂ, ਪਰ ਮੈਂ ਕਰ ਲੈਣਾ ਵਾ। ਪਰ ਮੇਰੀ ਗੱਲ ਸੁਣੋ, ਆਪਾਂ ਪਹਿਲਾਂ ਮੰਮੀ ਨਾਲ ਸਲਾਹ ਕਰ ਲਈਏ, ਜਿੱਦਾਂ ਮੰਮੀ ਕਹਿੰਦੇ ਨਾ, ਉਸ ਹਿਸਾਬ ਨਾਲ ਚੱਲੀਏ।
ਸਹੀ ਗੱਲ ਆ ਯਾਰ, ਆਪਾਂ ਉਦੋਂ ਦਾ ਇਹਨਾਂ ਕੋਲ ਕੁਛ ਵੀ ਨਹੀਂ ਲਿਆ।
ਸਹੀ ਗੱਲ ਆ, ਗੱਡੀ ਤਾਂ ਲਈਏ ਘੱਟੋ ਘੱਟ ਇਹਨਾਂ ਤੋਂ, ਹੋਰ ਨਹੀਂ ਕੁਛ ਤੇ।
ਆਹੋ, ਤੇ ਗੱਡੀ ਬਣਦੀ ਆ।
ਉਹ ਬਾਹਰ ਗਿਆ, ਗੱਡੀ ਨਹੀਂ ਦੇ ਸਕਦਾ? ਉਹਨੂੰ ਖੁਦ ਨੂੰ ਨਹੀਂ ਪਤਾ?
ਦੇ ਸਕਦਾ ਵਾ। ਤੇ ਬਾਹਰ ਦੀ ਸਾਰੀ ਕਮਾਈ ਆਉਂਦੀ ਆ।
ਕੁੜੀ ਵਿਆਹਤੀ ਆ ਤੇ ਗੱਡੀ ਦੇਣੀ ਨਹੀਂ?
ਸਭ ਤੋਂ ਪਹਿਲਾਂ ਨਾ ਇਹਦੇ ਫੋਨ ਨੂੰ ਅੱਗ ਲਾ ਦੇ, ਵੇਚ ਦੇ ਫੋਨ, ਉਹ ਵੀ ਚਾਰ ਪੈਸੇ ਆਉਣਗੇ ਘਰੇ। ਕਿਉਂਕਿ ਜੇ ਆਪਾਂ ਇਸ ਤਰ੍ਹਾਂ ਹੀ ਮਾਰ ਕੁੱਟ ਕਰਦੇ ਰਹੇ ਨਾ, ਇਹਨੇ ਫੋਨ ਕਰਕੇ ਸਾਰੀ ਗੱਲ ਪਹੁੰਚਾ ਦਿਆ ਕਰਨੀ ਆ।
ਉਹ ਨਹੀਂ ਭਾਜੀ, ਡੇਲੀ ਡੇਲੀ ਫੋਨ ਕਰਕੇ ਦੱਸੂਗੀ ਨਾ, ਉਹਨਾਂ ਨੂੰ ਵੀ ਅੱਕ ਜਾਣਾ ਵਾ। ਕੋਈ ਨਹੀਂ, ਉਹ ਮੈਂ ਸਾਂਭ ਲੂੰਗਾ, ਉਹ ਮੈਨੂੰ ਪਤਾ ਮੈਂ ਕਿੱਦਾਂ ਗੱਲ ਕਰਨੀ ਹੈ, ਉਹਦਾ ਨਹੀਂ ਕੋਈ ਚੱਕਰ।
ਤੇ ਇੱਕ ਗੱਲ ਹੋਰ, ਪਹਿਲੀ ਕੁੜੀ ਵਾਲੀ ਗੱਲ ਲੀਕ ਨਾ ਹੋਵੇ ਵੀ ਆਪਾਂ ਉਹਦੇ ਨਾਲ ਕੀ ਕੀਤਾ ਸੀ।
ਭਾਜੀ, ਇਹ ਤਾਂ ਕੋਈ ਵੀਕ ਪੁਆਇੰਟ ਫੜੀਏ ਨਾ, ਤੇ ਉਹਦੇ ਨਾਲ ਕੰਮ ਸੂਤਰ ਆਉਣਾ ਆਪਣਾ। ਨਹੀਂ ਤਾਂ ਬਾਰ-ਬਾਰ ਜਾ ਕੇ ਦੱਸੂਗੀ ਨਾ ਉੱਥੇ, ਤੇ ਬਾਰ-ਬਾਰ ਕਿੰਨੀ ਵਾਰ ਉਹਨਾਂ ਨੂੰ ਸਮਝਾਵਾਂਗੇ? ਇੱਕ ਵਾਰੀ ਆ ਕੇ ਉਹਨਾਂ ਨੂੰ ਸਮਝਾ ਕੇ ਤੋਰਤਾ, ਦੂਜੀ ਵਾਰੀ ਆਉਣਗੇ ਫੇਰ ਇਦਾਂ ਸਮਝਾ ਕੇ ਤੋਰਾਂਗੇ, ਤੀਜੀ ਵਾਰੀ ਤੇ ਅਗਲੇ ਨੇ ਕਹਿਣਾ ਵਾਕਈ ਤਸ਼ੱਦਦ ਹੀ ਕਰਨ ਦਾ ਏ।
ਸਹੀ ਗੱਲ ਆ ਰਾਣੇ ਤੇਰੀ।
ਕੁਛ ਨਾ ਕੁਛ ਤਾਂ ਸੋਚਣਾ ਹੀ ਪੈਣਾ ਵਾ।
ਕੋਈ ਪੱਕਾ ਸੋਚਣਾ ਪੈਣਾ, ਪੱਕਾ ਹੱਲ ਹੋ ਜੇ।
ਜਿਹੜਾ ਇਹਦੇ ਤੇ ਬਿਲਕੁਲ ਯਕੀਨ ਨਾ ਕਰਨ ਉਹ।
ਹਾਂ।
ਸਹੀ ਹੈ ਨਾ?
ਕਿਹੜਾ ਇਹੋ ਜਿਹਾ ਹੱਲ ਹੋਊਗਾ?
ਕੋਈ ਗੱਲ ਨਹੀਂ, ਕੋਈ ਨਾ ਕੋਈ ਗੱਲ ਤਾਂ ਹੋਊਗੀ, ਏਡੀ ਗੱਲ ਨਹੀਂ ਆ। ਹਰੇਕ ਮਸਲੇ ਦਾ ਕੋਈ ਨਾ ਕੋਈ ਹੱਲ ਹੁੰਦਾ।
ਚਲ ਆ ਜਾ, ਚੱਲੀਏ ਫਿਰ, ਬਾਹਰ ਚੱਲੀਏ।
ਇੱਧਰ ਆਓ, ਗੱਲ ਸੁਣੋ ਮੇਰੀ।
ਭੈਣ ਨਾਲ ਗੱਲ ਕਰਾਂ, ਕੀ ਆ ਭਲਾ?
ਹਾਂ, ਬੋਲ।
ਮੇਰੀ ਗੱਲ ਸੁਣੋ, ਤੁਸੀਂ ਜੋ ਉਹਦੀ ਗੱਲ 'ਚ ਬਹਿਣੇ ਆ ਕੇ ਤੇ ਉਹਦਾ ਗਲਾ ਘੁੱਟਣ ਡਏ, ਮਾਰ ਦੇਣੀ ਆ।
ਕਿਤੇ ਨਹੀਂ ਮਰ ਚੱਲੀ ਉਹ, ਬੜੀ ਪੱਕੀ ਆ।
ਆ 4 ਦਿਨ ਤਾਂ ਹੋਏ ਵਿਆਹ ਨੂੰ, ਥੋੜਾ ਜਿਹਾ ਕੁਛ ਉਹਦੇ ਕੋਲ ਲੈ ਤੇ ਲਓ।
ਤੇ ਕੀਤੀ ਤਾਂ ਹੈਗੀ ਗੱਡੀ ਦੀ ਗੱਲ, ਪੁੱਛ। ਇਹਨੇ ਆਪ ਹੀ ਨਹੀਂ ਕੀਤੀ ਰਾਣੇ ਨੇ, ਇਹਦਾ ਫਰਜ਼ ਬਣਦਾ ਸੀ।
ਚੱਲ ਮੈਂ ਗੱਲ ਤੇ ਕਰ ਲੈਣਾ ਵਾ, ਕੋਈ ਗੱਲ ਨਹੀਂ ਆ, ਪਰ ਇਹਨੂੰ ਕੁਛ ਨਹੀਂ ਹੁੰਦਾ ਏਡੀ ਛੇਤੀ, ਐਵੇਂ ਹੀ ਡਰੀ ਜਾਨੀ ਆ। ਕੰਨਾਂ ਤੇ ਰੱਖਿਆ ਕਰ ਦੋ ਹੋਰ ਇਹਦੇ।
ਮੇਰਾ ਤੇ ਭਰਾ ਜਿੰਨਾ ਹੋ ਸਕਿਆ ਮੈਂ ਜ਼ੋਰ ਲਾਇਆ, ਅੱਗੇ ਮੇਰੇ ਹੱਥ ਦੀਆਂ ਹਥੇਲੀਆਂ ਪੀੜ ਕਰਨ ਲੱਗ ਪਿਆ, ਹੁਣ ਇਹਦੇ ਕੋਲ ਤੇਲ ਲਵਾਉਣੀ ਆ, ਹੱਥ ਪੀੜ ਕਰਨ ਲੱਗ ਪਿਆ ਮੇਰਾ।
ਤੇ ਵੇਲਣੇ ਸੜ ਗਏ ਆ, ਫੜ ਲਿਆ ਕਰ। ਇਹਦਾ ਇਹੋ ਮਾਰਿਆ ਕਰ ਗਿੱਚੀ 'ਚ ਰੱਖ ਕੇ।
ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਤੇਲ ਰੁੜਿਆ ਤੇ ਰੁੜਿਆ ਕਿਵੇਂ ਪੌੜੀਆਂ 'ਚ, ਕੋਈ ਸਮਝ ਨਹੀਂ ਆਉਂਦੀ।
ਇਹ ਸਕੀਮ ਖੁਦ ਲਾਉਂਦੀ ਫਿਰਦੀ ਆ ਕਿ ਕੋਈ ਨਾ ਕੋਈ ਡਿੱਗੇ ਤੇ ਲੱਤ ਟੁੱਟੇ ਉਹਨਾਂ ਦੀ।
ਇਹਨੇ ਪਹਿਲਾਂ ਹੀ ਲੜਾਈ ਸੀ ਵੀ ਮੈਂ ਇੱਥੇ ਤੇਲ ਰੋੜਾਂ ਤੇ ਕੋਈ ਨਾ ਕੋਈ ਆਊਗਾ ਤੇ ਆਪੇ ਰਿੜਕੂਗਾ।
ਉਹ ਗੱਲ ਹੋ ਗਈ, ਵੇਖ ਲਾ।
ਤੇ ਉਹ ਮਾਤਾ ਕਿਤੇ ਚਲ ਗਈ।
ਪਰ ਮੈਂ ਤਾਂ ਤੁਹਾਨੂੰ ਕੱਲ ਸ਼ਾਮੀ ਵੇਖਿਆ ਸੀ ਤੇਲ ਕੱਢਦਿਆਂ, ਤੁਸੀਂ ਕੀ ਕਰਨੀ ਤੇਲ ਨਾਲ?
ਉਹ ਮੈਂ ਤੇ ਬੂਹਿਆਂ ਨੂੰ ਦਿੱਤਾ ਸੀ, ਕਬਜ਼ਿਆਂ ਨੂੰ।
ਤੇ ਫਿਰ ਤੁਹਾਡੇ ਕੋਲ ਰੁੜਿਆ ਵਾ?
ਉਹ ਨਹੀਂ, ਮੇਰੇ ਕੋਲ ਕਿੱਥੇ ਰੁੜਿਆ ਵਾ? ਮੇਰੇ ਕੋਲ ਥੋੜਾ ਤੇਲ ਰੁੜਿਆ ਵਾ ਰਾਣੇ, ਐਵੇਂ ਲਾਈ ਜਾਂਦੀ ਯਾਰ, ਤੂੰ ਦੱਸ।
ਉਹ ਜੋ ਵੀ ਆ ਨਾ। ਆ ਭੈਣੇ।
ਚੱਲ ਜਿਹਦੇ ਕੋਲ ਰੁੜਿਆ, ਇੰਨੀ ਤਾਂ ਧੋਣੀ ਲੱਥ ਗਈ ਨਾ, ਬਹਾਨਾ ਤੇ ਕੋਈ ਮਿਲਿਆ ਨਾ।
ਮੇਰੀ ਗੱਲ ਸੁਣ, ਆ ਜਦੋਂ ਇਹਨੂੰ ਮੈਂ ਰੋਂਦੀ ਵੇਖਦਾ ਨਾ, ਆ ਮੈਨੂੰ ਪਹਿਲੀ ਚੇਤੇ ਆ ਜਾਂਦੀ ਆ। ਤੇ ਮੇਰਾ ਜੀ ਕਰਦਾ ਨਾ, ਮੇਰੇ ਤੋਂ ਜਰਿਆ ਨਹੀਂ ਜਾਂਦਾ, ਮੇਰਾ ਜੀ ਕਰਦਾ ਇਹਨੂੰ ਹੀ ਗੱਡੀ ਚਾੜ੍ਹਦਾਂ ਅੱਜ ਹੀ।
ਉਹ ਖਲੋ ਜਾ, ਸਾਲ ਦੋ ਸਾਲ ਖਲੋ ਜਾ, ਚਾੜ੍ਹ ਦੀਂ ਗੱਡੀ ਇਹਨੂੰ ਵੀ। ਪਹਿਲਾਂ ਗੱਡੀ ਗੁੱਡੀ ਲੈ ਲਾ, ਐਤਕੀਂ ਗੱਡੀ ਮੰਗਾ ਤੇ ਅਗਲੀ ਵਾਰੀ ਏਸੀ ਮੰਗਾਈਂ।
ਮੈਂ ਤੈਨੂੰ ਕਿਹਾ ਵਾ ਸਾਲੇ ਨੂੰ ਫੋਨ ਕਰ, ਜਾਂ ਉਹਦੇ ਕੋਲ ਕਰਵਾ, ਡਾਲਰ ਮੰਗਾ, ਉਹ ਲੁੱਟੇ ਆ।
ਸੱਸ ਨੂੰ ਛੱਡ ਦੇ, ਆਪਣੇ ਸਾਲੇ ਨੂੰ ਫੋਨ ਕਰ, ਗੱਲ ਤੇਰੇ ਭਾਜੀ ਸਹੀ ਕਹਿਣ ਦੇ ਆ।
ਪਹਿਲਾਂ ਮੈਂ ਇਹਦੇ ਗੱਡੀ ਤੇ ਪਾਵਾਂ ਕਰੀ ਵੀ ਜਾ ਗੱਡੀ ਲੈ ਗਿਆ, ਇਹਨੂੰ ਤੋਰਨਾ ਹੀ ਪੈਣਾ ਵਾ। ਉਦਾਂ
ਤੇਰੇ ਜਨਮ ਦਿਨ ਤੇ ਆਉਣ ਡਿਆ ਵਾ, ਉਹਨੂੰ ਕਹਿ ਮੈਨੂੰ ਗਿਫਟ ਚਾਹੀਦਾ ਈ ਸਹੁਰਿਆਂ ਵੱਲੋਂ, ਉਹਨੂੰ ਕਹਿ ਗੱਡੀ ਆਉਣੀ ਚਾਹੀਦੀ ਓ, ਹੁਣੇ ਸੁਣਾ ਦੇ ਆਪਣੇ ਪੇਕਿਆਂ ਨੂੰ।
ਸਹੀ ਗੱਲ ਆ, ਇਦਾਂ ਹੀ ਕਹਿਣਾ ਮੈਂ।
ਚੱਲ ਜਾ।
ਜਾ ਮੰਮੀ ਨਾਲ ਗੱਲ ਕਰੀਂ ਰਾਣੇ।
ਠੀਕ ਆ।
ਵੈਸੇ ਨਾ ਸ਼ੱਕ ਮੈਨੂੰ ਤੁਹਾਡੇ ਤੇ ਹੀ ਪੈਣ ਡਿਆ ਸੀ ਕਿ ਤੇਲ ਤੁਹਾਡੇ ਕੋਲ ਰੁੜ੍ਹਿਆ। ਹੁਣ ਚੁੱਪ ਕੀਤੇ ਰਹੋ, ਤੁਹਾਡਾ ਤੇ ਕੰਮ ਹੋ ਗਿਆ ਵਾ।
ਮੇਰੀ ਗੱਲ ਸੁਣ, ਤੇਲ ਕਿਤੇ ਬੋਤਲ 'ਚ ਰੁੜ੍ਹ ਗਿਆ, ਇੱਕ ਦੋ ਬੂੰਦਾਂ ਰੁੜ੍ਹ ਗਈਆਂ ਹੋਣੀਆਂ ਵਾ। ਮੈਂ ਥੋੜਾ ਇੰਨਾ ਬੜਾ ਕਿਤੇ ਰੋੜ੍ਹਤਾ ਵਾ।
ਪਰ ਮੰਮੀ ਦਾ ਭਾਰਾ ਸਰੀਰ ਆ, ਉਹ ਮਾੜਾ ਜਿਹਾ ਪੈਰ ਰੱਖਿਆ ਤੇ ਰਿੜ੍ਹਦੇ ਆ।
ਮੇਰੀ ਸੁਣ ਗੱਲ, ਤੂੰ ਰਾਣੇ ਸਾਹਮਣੇ ਗੱਲ ਕਰੀ ਜਾਨੀ ਹਾਂ।
ਤੇ ਰਾਣਾ ਕਿਹੜਾ ਬਗਾਨਾ ਏ, ਆਪਣਾ ਹੀ ਆ।
ਬਗਾਨਾ ਤੇ ਨਹੀਂ ਹੈਗਾ, ਪਰ ਉਹਦੇ ਮਨ 'ਚ ਤੇ ਆਊਗਾ ਨਾ, ਤੇਲ ਤੇ ਭਾਈਏ ਨੇ ਰੋੜ੍ਹਿਆ ਵਾ, ਤੇ ਨਾ ਉਹਨੂੰ ਲੱਗ ਗਿਆ ਵਾ ਨਾ।
ਕੁਛ ਨਹੀਂ ਕਹਿੰਦਾ, ਐਵੇਂ ਨਾ ਡਰੋ, ਮੈਂ ਬੈਠੀ ਆ ਨਾ ਕੱਲੀ ਕੱਲੀ ਉਹਨਾਂ ਦੀ ਭੈਣ। ਤੁਹਾਨੂੰ ਕੁਛ ਕਹਿੰਦੇ ਆ? ਕੁਛ ਨਹੀਂ ਕਹਿਣਗੇ।
ਉਹ ਕਹਿੰਦੇ ਤੇ ਨਹੀਂ ਹੈਗੇ, ਪਰ ਮਨ ਦੇ ਵਿੱਚ ਆ ਗਿਆ ਤੇ ਫੇਰ?
ਉਹ ਨਹੀਂ ਆਉਂਦਾ, ਉਹਦਾ ਮਨ 'ਚ ਨਹੀਂ ਆਉਂਦਾ। ਤੋਣੀ ਤੇ ਉਹਨੂੰ ਲਾਉਣੀ, ਕੋਈ ਬਹਾਨਾ ਤੇ ਚਾਹੀਦਾ ਹੀ। ਹੱਥ ਸਾਡੇ ਸਗੋਂ ਬਹਾਨਾ ਆ ਗਿਆ ਜੇ।
ਤੋਣੀ ਅੱਜ ਵੈਸੇ ਰੱਜ ਕੇ ਲਾਤੀ ਉਹਦੀ।
ਤੇ ਅੱਗੇ ਤੋਂ ਆਹ ਕੰਮ ਨਾ ਕਰਿਓ ਬੈਲਟ ਬੁਲਟ ਵਰਗਾ। ਹੁਣੇ ਗੱਡੀ ਚੜ੍ਹ ਗਈ ਨਾ ਤੇ ਆਪਾਂ ਜੇਲੇ ਬਹਿ ਜਾਣਾ ਜੇ ਜਾ ਕੇ। ਮੈਂ ਅੱਜ ਚੈਨ ਦੀ ਜ਼ਿੰਦਗੀ ਇੱਥੇ ਜੀਣਾ ਚਾਹੁੰਦੀ ਆ, ਮੈਂ ਨੀ ਇਹਨਾਂ ਜੇਲ੍ਹ ਦੀਆਂ ਰੋਟੀਆਂ ਖਾਣੀਆਂ। ਮੈਂ ਤੇ ਪਹਿਲੀ ਦੀਆਂ ਨਹੀਂ ਖਾਧੀਆਂ, ਤੇ ਇਹਦੀਆਂ ਹੁਣੇ ਖਾ ਲਾਂ। ਆ ਜਾਓ ਇੱਧਰ।
ਤੇ ਜਿਹੜੀ ਪਹਿਲੀ ਸੀ, ਹੁਣ ਤੇ ਤੂੰ ਚਲ ਗਈ ਆ, ਜਿਹੜੀ ਪਹਿਲੀ, ਉਹ ਵੀ ਇਹਨਾਂ ਹੱਥਾਂ ਤਾਂ ਗੱਡੀ ਚੜ੍ਹਾਈ, ਉਹ ਇਹਨੂੰ ਯਾਦ ਭੁੱਲ ਗਿਆ। ਉਹ ਤੇ ਮੈਂ ਬਚ ਗਿਆ ਵਾਂ ਵੀ ਮੈਂ ਜੇਲ੍ਹ ਨਹੀਂ ਚਲ ਗਿਆ ਕਿਤੇ, ਉਹ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਾ।
ਹਾਂ, ਘੁੱਟ ਦਿੱਤੀਆਂ? ਇੰਨੀ ਛੇਤੀ ਘੁੱਟ ਦਿੱਤੀਆਂ, ਥੱਕ ਗਈ ਆ? ਦੁੱਧ ਦੇਵਾਂ ਗਰਮ ਕਰਕੇ? ਨਾਲੇ ਅੱਜ ਥੋੜੀ ਜਿਹੀ ਸੇਵਾ ਪਾਣੀ ਵੀ ਹੋਈ ਆ। ਆ ਪਹਿਲਾਂ ਨਾ ਆਹ ਛਣ ਛਣ ਲਾਹ। ਐਵੇਂ ਪਾ ਕੇ ਤੇ ਤੁਰੀ ਫਿਰਦੀ ਕਿਵੇਂ ਨਵੀਂ ਵਹੁਟੀ ਵਾਂਗੂ ਹੋ ਗਈ, ਹੁਣ ਤੂੰ ਕਿ ਵਹੁਟੀ ਬਣ ਗਈ। ਲਾਹ ਇਹਨੂੰ। ਫੈਸ਼ਨ ਹੀ ਨਹੀਂ ਮੁੱਕਦੇ ਤੇਰੇ ਤੇ। ਜਾ ਕੇ ਪੌੜੀਆਂ 'ਚ ਲੀਰ ਮਾਰ, ਜਿੱਥੇ ਤੇਲ ਰੁੜ੍ਹਿਆ। ਤੇ ਇੱਕ ਮਿੰਟ ਇੱਧਰ ਆ, ਤੈਨੂੰ ਕੁਛ ਵਿਖਾਵਾਂ। ਇਹ ਸਵੇਰੇ ਧੋਲੇ ਆ, ਆਹ ਜਿਹੜਾ ਹਰਾ ਹਰਾ ਜੰਮਿਆ ਵਾ, ਆਹ ਕਿੰਨੇ ਲਾਉਣਾ ਹੈ? ਹੱਥਾਂ 'ਚ ਜਾਨ ਨਹੀਂ ਹੈਗੀ? ਇਹਨੂੰ ਫੜ ਕੇ ਝਾੜੂ ਨਾਲ ਰਗੜ ਤੇ ਇਹਨੂੰ ਚਮਕਾ, ਜਿਵੇਂ ਆਹ ਪੱਥਰ ਚਮਕਾਇਆ। ਤੇ ਜਾ ਕੇ ਪੌੜੀਆਂ 'ਚ ਲੀਰ ਮਾਰ ਕੇ ਆ। ਮਿੰਟੋ ਮਿੰਟ ਕੰਮ ਕਰਕੇ ਅੰਦਰ ਆ ਜਾ, ਫਿਰ ਬਾਅਦ 'ਚ ਰੋਟੀ ਵੀ ਬਣਾਉਣੀ ਓ। ਇੱਥੇ ਨਾ ਲੱਗੀ ਰਹੀਂ, ਆ ਰਹੀ ਮੈਂ ਮਗਰ ਤੇਰੇ ਵੇਖਣ।
ਜਾ ਕੀਹਦੇ ਕੋਲ ਫਰੋਲਾਂ ਮਾਏ, ਫਿਕਰ ਮਨਾਂ ਦਿਆਂ ਪਾਰਿਆਂ ਨੂੰ। ਠੀਕ ਨਹੀਂ ਪਰ ਦੱਸਦੀ ਨਹੀਂ ਮੈਂ, ਹੱਸਦੀ ਦਿਖਦੀ ਸਾਰਿਆਂ ਨੂੰ। ਇਹ ਸ਼ਹਿਰ ਭਾਵੇਂ ਵੱਡੇ ਅੰਮੀਏ, ਤੇਰੀ ਲਾਡਲੀ ਨੂੰ ਵੱਢ ਵੱਢ ਖਾਂਦੇ। ਮਾਏ ਨੀ ਮੇਰੇ ਹੰਝੂ ਪੂੰਝ ਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਮਾਏ ਨੀ ਮੇਰੇ ਹੰਝੂ।
ਹੈਲੋ, ਇੱਧਰ ਆ, ਮੇਰੀ ਗੱਲ ਸੁਣ, ਇੱਧਰ ਆ। ਬਹਿ ਜਾ। ਅੱਛਾ, ਇੱਧਰ ਵੇਖ, ਇੱਧਰ, ਮੈਂ ਇੱਧਰ ਬੈਠਾ ਵਾਂ, ਉੱਧਰ ਨਹੀਂ ਬੈਠਾ ਮੈਂ।
ਦੱਸੋ।
ਮੇਰੀ ਗੱਲ ਸੁਣ ਮੇਰੀ ਨਾ, ਧਿਆਨ ਨਾਲ ਗੱਲ ਸੁਣਨੀ। ਮੇਰਾ ਜਨਮ ਦਿਨ ਪਤਾ ਕਿ ਨਹੀਂ ਪਤਾ? ਯਾਦ ਆ ਤੈਨੂੰ? ਅੱਛਾ, ਯਾਦ ਹੈ ਨਾ?
ਸੀਮਾ ਦੀਦੀ ਨੇ ਦੱਸਿਆ।
ਦੱਸਿਆ ਸੀ ਨਾ? ਤੇ ਰੋਣਾ ਰੋਣਾ ਬੰਦ ਕਰ ਹੁਣ। ਸਿੱਧੀ ਜਿਹੀ ਗੱਲ ਈ, ਮੈਨੂੰ ਨਾ ਮੇਰੇ ਜਨਮ ਦਿਨ ਤੇ ਨਾ ਗੱਡੀ ਚਾਹੀਦੀ। ਕੀ ਹੋ ਗਿਆ? ਇੱਕ ਵੱਡੀ ਗੱਲ ਨਹੀਂ ਆ, ਕੋਈ ਵੱਡੀ ਚੀਜ਼ ਨਹੀਂ ਮੰਗ ਲਈ ਮੈਂ। ਤੇਰੇ ਭਰਾ ਲਈ ਕੁਛ ਨਹੀਂ ਹੈ, ਬਾਹਰ ਰਹਿੰਦਾ ਵਾ, ਕੋਈ ਪ੍ਰੋਬਲਮ ਨਹੀਂ ਉਹਦੇ ਲਈ। ਨਾਲੇ ਮੈਨੂੰ ਦਿੱਤਾ ਹੀ ਕੀ ਤੁਸੀਂ ਹਾਲੇ ਤੱਕ?
ਮੇਰੀ ਗੱਲ ਸੁਣੋ ਰਣਜੀਤ, ਕਿਉਂ ਇੰਨੇ ਜ਼ੁਲਮ ਕਰਦੇ ਹੋ ਮੇਰੇ ਤੇ? ਮੈਂ ਕੀ ਗੁਨਾਹ ਕੀਤਾ ਹੈ?
ਇਹ 'ਚ ਕੀ ਜ਼ੁਲਮ ਹੈ?
ਜ਼ੁਲਮ? ਤੁਹਾਨੂੰ ਪਤਾ ਵੀ ਹੈ ਕਿ ਤੁਸੀਂ ਕੀ ਕੁਝ ਕਰਨ ਡਏ ਹੋ ਮੇਰੇ ਨਾਲ।
ਤੇ ਤੇਰੀਆਂ ਹਰਕਤਾਂ, ਆਪਣੀਆਂ ਹਰਕਤਾਂ ਸੁਧਾਰ ਲਾ, ਤੇਰੇ ਤੇ ਕੋਈ ਹੱਥ ਨਹੀਂ ਚੁੱਕੂਗਾ। ਆ ਕੀ ਕਰਨ ਡਈ ਆ? ਤੇਲ ਕਿਹਨੇ ਡੋਲ੍ਹਿਆ?
ਮੈਂ ਤੁਹਾਡੇ ਨਾਲ ਵਿਆਹ ਕਰਾਇਆ, ਤੁਹਾਡਾ ਫਰਜ਼ ਬਣਦਾ ਮੇਰੀ ਹਿਫਾਜ਼ਤ ਕਰਨ ਦਾ, ਤੇ ਤੁਸੀਂ ਆਪ ਹੀ ਆਪਣੇ ਟੱਬਰ ਦੇ ਨਾਲ ਰਲੇ ਹੋਏ ਹੋ। ਬਾਕੀ ਰਹੀ ਗੱਲ ਗੱਡੀ ਦੀ ਰਣਜੀਤ, ਮੇਰੇ ਵੀਰ ਨੇ ਅੱਗੇ ਹੀ ਕਰਜ਼ਾ ਚੁੱਕ ਕੇ ਮੇਰਾ ਵਿਆਹ ਕੀਤਾ ਹੈ। ਉਹਨੂੰ ਤੇ ਅਜੇ 2 ਸਾਲ ਪੂਰੇ ਵੀ ਨਹੀਂ ਹੋਏ ਬਾਹਰ ਗਿਆ ਨੂੰ। ਤੇ ਤੁਸੀਂ ਡਿਮਾਂਡ ਕੀਤੀ ਸੀ ਕਿ ਬਰਾਤ ਨੂੰ ਚੰਗੀ ਤਰ੍ਹਾਂ ਸਾਂਭਿਆ ਜਾਵੇ, ਜੇ ਕੋਈ ਕਮੀ ਰਹਿ ਗਈ ਤੇ ਫੇਰ ਵੇਖਿਓ। ਮਿਲਣੀਆਂ, ਪਤਾ ਨਹੀਂ ਤੁਸੀਂ ਕਿੰਨੀਆਂ ਮਿਲਣੀਆਂ ਕਰਾਈਆਂ, ਕਿੰਨੀਆਂ ਟੂੰਬਾਂ ਮੇਰੀ ਮਾਂ ਨੇ ਤੇ ਮੇਰੇ ਭਰਾ ਨੇ ਬਣਾਈਆਂ। ਅਜੇ ਤੱਕ ਤੇ ਸੁਨਿਆਰੇ ਦੇ ਪਤਾ ਨਹੀਂ ਕਿੰਨੇ ਪੈਸੇ ਦੇਣ ਵਾਲੇ ਆ। ਤੇ ਹੁਣ ਇੱਕ ਨਵੀਂ ਡਿਮਾਂਡ ਗੱਡੀ ਦੀ। ਮੈਂ ਕਿੱਥੋਂ ਕਹਿ ਦਾਂ ਉਹਨਾਂ ਨੂੰ ਗੱਡੀ?
ਮੇਰੀ ਗੱਲ ਸੁਣ।
ਮੈਨੂੰ ਪਤਾ ਹੈ ਕਿ ਉਹ ਗੱਡੀ ਦੇਣ ਜੋਗੇ ਨਹੀਂ ਹੈਗੇ, ਇਸ ਕਰਕੇ ਮੈਂ ਉਹਨਾਂ ਨੂੰ ਗੱਡੀ ਨਹੀਂ ਕਹੂੰਗੀ।
ਤੇ ਜੇ ਨਹੀਂ ਦੇਣ ਜੋਗੇ ਤੇ ਇੱਥੇ ਵਿਆਹ ਕਿਉਂ ਕੀਤਾ? ਮੇਰੀ ਗੱਲ ਸੁਣ, ਇਹ ਤੁਹਾਡਾ ਫਰਜ਼ ਹੀ, ਇਹ ਕੁੜੀ ਵਾਲਿਆਂ ਦਾ ਫਰਜ਼ ਹੁੰਦਾ ਵਾ ਆ ਜਿਹੜੀਆਂ ਮਿਲਣੀਆਂ ਕਰਨੀਆਂ, ਜੋ ਵੀ ਦੇਣਾ ਕੁੜੀ ਨੂੰ। ਨਾਲੇ ਉਹ ਮੈਨੂੰ ਨਹੀਂ ਦੇਣਾ, ਉਹ ਤੈਨੂੰ ਦੇਣਾ ਵਾ। ਗੱਡੀ 'ਚ ਤੂੰ ਵੀ ਬਹਿਣਾ, ਮੈਂ ਇਕੱਲੇ ਨੇ ਨਹੀਂ ਬਹਿਣਾ।
ਰਣਜੀਤ, ਮੈਂ ਅਜੇ ਕਿਸੇ ਗੱਡੀ 'ਚ ਨਹੀਂ ਬਹਿਣਾ। ਮੈਨੂੰ ਪਤਾ ਵਾ, ਮੇਰਾ ਪਰਿਵਾਰ ਕਿਹੜੇ ਦੌਰ 'ਚੋਂ ਗੁਜ਼ਰਨ ਦਿਆ ਹੈ। ਉਹ ਨਹੀਂ ਹੈਗੇ ਇੰਨੇ ਜੋਗੇ।
ਤੇ ਨਹੀਂ ਹੈਗੇ ਤੇ ਹੋਰ, ਮੇਰੀ ਸੁਣ ਗੱਲ, ਜੇ ਨਹੀਂ ਹੈਗੇ ਤੇ ਕਿਤੇ ਹੋਰ ਵਿਆਹ ਕਰ ਲੈਂਦੇ। ਮੈਨੂੰ ਨਾ ਆਪਦੇ ਪਰਿਵਾਰ ਤੇ ਆਪਦੇ ਰਿਸ਼ਤੇਦਾਰਾਂ ਦੀ ਪਤਾ ਵਾ, ਮੇਰੀ ਹੈਸੀਅਤ ਦੇ ਹਿਸਾਬ ਦੇ ਨਾਲ ਨਾ ਮੈਨੂੰ ਗੱਡੀ ਦੇਣੀ ਬਣਦੀ ਤੁਹਾਡੀ।
ਨਾਲੇ ਤੁਸੀਂ ਪਹਿਲੇ ਕੋਈ ਗੱਲ ਨਹੀਂ ਕੀਤੀ ਏਦਾਂ ਦੀ। ਤੁਸੀਂ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਹੋ। ਉਦੋਂ ਇਹੀ ਗੱਲਾਂ ਕੀਤੀਆਂ ਗਈਆਂ ਨੇ ਕਿ ਸਾਨੂੰ ਕੁਝ ਨਹੀਂ ਚਾਹੀਦਾ, ਬਸ ਇੱਕ ਕੁੜੀ ਕੁੜੀ ਚਾਹੀਦੀ ਆ। ਸਾਡੇ ਘਰ ਸਾਰਾ ਕੁਝ ਆ। ਅਸੀਂ ਸਭ ਕਾਸੇ ਦੇ ਮਾਲਕ ਆ।
ਪਤਾ ਨਹੀਂ ਕਿੰਨੇ ਗੱਲ ਕਹੀ ਇਹਨੇ, ਕਿਹੜੀ ਵਿਚੋਲਣ ਉਹਨੇ ਗੱਲਾਂ ਕਹਿਤੀਆਂ। ਇਦਾਂ ਦਾ ਕੋਈ ਗੱਲ ਨਹੀਂ ਆ, ਇਹ ਚਾਹੀਦਾ ਨਹੀਂ ਕੋ। ਮੈਂ ਸਿੱਧੀ ਜਿਹੀ ਗੱਲ ਦੱਸਦਾ, ਮੈਨੂੰ ਕੋਈ ਜ਼ਿਆਦਾ ਲੈਕਚਰ ਜਿਹੜਾ ਦੇ ਤੇ ਨਾ ਹੀ ਮੇਰੇ ਦਿਮਾਗ 'ਚ ਇਹ ਗੱਲਾਂ ਪੈਂਦੀਆਂ ਈ। ਸਿੱਧੀ ਜਿਹੀ ਗੱਲ, ਮੈਨੂੰ ਇੱਕੋ ਚੀਜ਼ ਦਿਖਦੀ ਆ, ਗੱਡੀ ਲੈ ਕੇ ਆ। ਭਾਵੇਂ ਉਹਨਾਂ ਨੂੰ ਫੋਨ ਕਰ, ਕੁਛ ਕਰ, ਮੈਨੂੰ ਪਤਾ ਤੇਰਾ ਕਹਿਣਾ ਨਹੀਂ ਮੋੜਨਾ ਉਹਨਾਂ ਨੇ। ਨਾਲੇ ਤੇ ਭਰਾ ਨੂੰ ਫੋਨ ਲਾ, ਕੀ ਮੰਗ ਲਿਆ ਅਜੇ ਤੱਕ ਤੂੰ ਉਹਦੇ ਕੋਲੋਂ? ਕੁਛ ਨਹੀਂ ਮੰਗਿਆ ਉਹਨੇ, ਅੱਧੀ ਜ਼ਬਾਨ ਨਾਲ ਨਾ ਨਹੀਂ ਕਰਨੀ ਤੈਨੂੰ। ਫੋਨ ਕਰ ਤੇ ਮੈਨੂੰ ਗੱਡੀ ਚਾਹੀਦੀ ਹੈ, ਸਿੱਧੀ ਜਿਹੀ ਗੱਲ ਹੀ ਆ। ਮੇਰੇ ਜਨਮ ਦਿਨ ਤੇ ਮੇਰੀ ਗੱਡੀ ਆਉਣੀ ਚਾਹੀਦੀ ਊ। ਨਹੀਂ ਤਾਂ ਨਾ ਆਪਣਾ ਹਿਸਾਬ ਲਾ ਲਈ। ਇਹ ਨਾ ਸੋਚ ਲਈ ਕਿ ਤੂੰ ਜਾਨ ਬਚਾ ਲੇਂਗੀ ਉੱਥੇ ਜਾ ਕੇ। ਤੇਰਾ ਵਾਹ ਬਹੁਤ ਗਲਤ ਜਗ੍ਹਾ ਤੇ ਪੈ ਗਿਆ ਹੀ ਹੁਣ। ਨਾ ਤੈਨੂੰ ਮੈਂ ਇੱਧਰ ਜੋਗੀ ਛੱਡਣਾ ਤੇ ਨਾ ਮੈਂ ਤੈਨੂੰ ਉੱਧਰ ਜੋਗੀ ਛੱਡਣਾ ਹੀ। ਚੱਲ ਜਾ, ਉਹਦਾ ਕੰਮ ਕਰ। ਇਹ ਦੇ ਨਹੀਂ ਸਕਦੇ ਗੱਡੀ ਐ। ਕਾਲੀਆਂ ਕੀੜੀਆਂ ਪਈਆਂ ਤੁਹਾਨੂੰ ਵੀ ਗੱਡੀ ਨਹੀਂ ਦੇ ਸਕਦੇ। ਡਾਲਰਾਂ 'ਚ ਖੇਡਦੇ ਜੇ ਆਪ ਤੁਸੀਂ, ਪਤਾ ਨਹੀਂ ਕਿਹੜੀਆਂ ਰੇਂਜ ਰੋਵਰਾਂ, ਕਿਹੜੀਆਂ ਕਿਹੜੀਆਂ ਗੱਡੀਆਂ ਰੱਖੀਆਂ ਬਾਹਰ। ਇੱਥੇ ਮੈਨੂੰ 10-15 ਲੱਖ ਦੀ ਗੱਡੀ ਨਹੀਂ ਦੇ ਸਕਦੇ ਤੁਸੀਂ। ਹੱਦ ਹੋ ਗਈ ਤੁਹਾਡੇ। ਗੱਡੀ ਤਾਂ ਲੈ ਕੇ ਆਏਂਗੀ।